ਬਾਪੂ ਕਹਿੰਦਾ, ਮਹਾ ਸਿੰਘਾ, ਜਦੋਂ ਤਰਲਾ ਲਿਆ ਨਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਦੋਂ ਤਰਲਾ ਲਿਆ ਤੇ ਬਾਪੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਦੇਖ ਮੈਂ ਆਨੰਦਾਂ ਦੀ ਪੁਰੀ ਗਵਾ ਆਇਆ, ਮੈਂ ਮਖਮਲੀ ਸੇਜਾਂ ਗਵਾ ਆਇਆ, ਮੈਂ ਪਰਿਵਾਰ ਗਵਾ ਲਿਆ, ਮੈਂ ਲਖਤੇ ਜਿਗਰ ਚਾਰ ਛੱਡ ਆਇਆ। ਮਹਾ ਸਿੰਘਾ, ਮੈਂ ਹਰ ਹਰ ਵਸਤੂ ਗਵਾ ਆਇਆ, ਵਾਰ ਆਇਆ, ਨਿਛਾਵਰ ਕਰ ਆਇਆ। ਸਰਸਾ ਨਦੀ ਦੇ ਵਿੱਚ ਮੇਰਾ ਪਿਆਰਾ, ਮੇਰੀ ਪੁਰਜ਼ੋਰ ਕਲਮ ਤੋਂ ਪ੍ਰਗਟ ਹੋਇਆ ਸਾਹਿਤ ਰੁੜ ਗਿਆ। ਜੇ ਨਹੀਂ ਕੁਝ ਰੁੜਨ ਦਿੱਤਾ ਤੇ ਤੇਰਾ ਬੇਦਾਵਾ ਸੀ, ਅੱਜ ਵੀ ਕਮਰ ਕੱਸੇ ਵਿੱਚ ਸਾਂਭਿਆ ਹੈ ਮੈਂ। ਇਹ ਹੈ ਸਿੱਖ ਨਾਲ ਪਿਆਰ ਗੁਰੂ ਦਾ। ਤੂੰ ਬੇਦਾਵਾ ਦੇ ਸਕਦਾ, ਪਰ ਗੁਰੂ ਕਦੇ ਵੀ ਦਾਵਾ ਨਹੀਂ ਚੁੱਕਦਾ ਆਪਣੇ ਸਿੱਖ ਤੋਂ। ਮਾਪੇ ਕੁਮਾਪੇ ਨਹੀਂ ਹੁੰਦੇ, ਅਸੀਂ ਕੁਪੁੱਤ ਬਣ ਜਾਂਦੇ ਹਾਂ। ਉਹ ਕਮਰ ਕੱਸੇ ਚੋਂ ਬੇਦਾਵਾ ਕੱਢਿਆ, ਚਿੱਠੀ ਕੱਢੀ, ਕਹਿੰਦਾ, ਪਾਤਸ਼ਾਹ ਇਹਨੂੰ ਪਾੜ ਦਿਓ। ਮਹਾਰਾਜ ਨੇ ਚਿੱਠੀ ਪਾੜ ਦਿੱਤੀ। ਇੱਥੇ ਫਿਰ ਬਾਣੀ ਕਹਿੰਦੀ ਹੈ, ਟੂਟੀ ਗਾਢਨਹਾਰ ਗੋਪਾਲ ਸਰਬ ਜੀਅ ਆਪੇ। ਗੁਰ ਪਰਮੇਸ਼ਰ ਇੱਕੋ ਜਾਣ, ਚਾਹੇ ਉਹ ਗੋਪਾਲ ਹੈ ਤੇ ਚਾਹੇ ਗੁਰੂ ਹੈ, ਉਹਨਾਂ ਦਾ ਦਰਜਾ ਇੱਕ ਹੀ ਹੈ।